ਲੋਕਾਂ ਨੂੰ ਖੱਜਲ ਖਰਾਬ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ! ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਡੀਓ ਬਲਾਕ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਡੀਓ KAPURTHALA ਬਲਾਕ ਮੁਰਦਾਬਾਦ!
ਪ੍ਰਧਾਨ ਸਾਹਿਬ, ਕੀ ਕਾਰਨ ਹੈ?
ਮੈਂ ਬਲਵਿੰਦਰ ਸਿੰਘ ਭੁੱਲਰ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ KAPURTHALA, ਸੂਬਾ ਕਮੇਟੀ ਮੈਂਬਰ। ਅੱਜ ਅਸੀਂ ਬੀਡੀਓ ਬਲਾਕ ਵਾਲੇ ਲੋਕਾਂ ਨੂੰ ਐਨਸੀਓ ਦੇ ਨਾਂ ਤੇ, ਖਾਸ ਤੌਰ ਤੇ ਮੁਰਾਦਪੁਰ ਦੇ ਪਿੰਡਾਂ ਨੂੰ ਵੀ ਤੁਸੀਂ ਪੰਚਾਇਤ ਦੀ ਪੈਲੀ ਵਾਹੁੰਦੇ ਹੋ, ਸਾਡੇ ਕਾਗਜ਼ਾਂ 'ਚ ਕਦੇ ਉਹ ਪੰਚਾਇਤ ਦੀ ਪੈਲੀ ਨਹੀਂ ਬਣੀ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਉਹ ਜਿਹੜੇ ਮਾਲਕ ਆ ਉਹਨਾਂ ਦਾ ਕੇਸ ਚੱਲਣ ਡਿਆ, ਇਹ ਪੈਲੀ ਸਾਡੀ ਆ। ਪਰ ਇਹ ਪੰਚਾਇਤ ਦੀ ਪੈਲੀ ਸਮਝ ਕੇ ਲੋਕਾਂ ਨੂੰ ਲਗਾਤਾਰ ਹੀ, ਜਦੋਂ ਪੰਚਾਇਤ ਦੀ ਇਲੈਕਸ਼ਨ ਆਉਂਦੀ, ਮੁਰਾਦਪੁਰ ਦੇ ਲੋਕਾਂ ਨੂੰ ਲਗਾਤਾਰ ਹੀ ਖਰਾਬ ਕਰਦੇ ਆ। ਪਿਛਲੇ ਸਾਲ, ਪਿਛਲੀ ਵਾਰੀ ਵੀ ਇੱਦਾਂ ਕੀਤਾ, ਐਤਕੀ ਵੀ ਐਨਓਸੀ ਨਹੀਂ ਦੇਣ ਡਏ ਵੀ ਇਹ ਸਾਰੇ ਲੋਕ ਪੰਚਾਇਤ ਦੀ ਪੈਲੀ ਵਾਹ ਰਹੇ ਆ। ਅਸੀਂ ਇਹਨਾਂ ਨੂੰ ਕਹਿੰਦੇ ਆ ਕਿ ਪੰਚਾਇਤ ਦੀ ਪੈਲੀ ਪਹਿਲਾਂ ਬਣਾ ਤੇ ਲਓ ਨਾ, ਉੱਥੇ ਕੇਸ ਤੇ ਲੜ ਲਓ। ਮਾਲਕਾਂ ਨੇ ਉੱਥੋਂ ਸਟੇ ਮਿਲਿਆ ਹੋਇਆ, ਮਾਲਕਾਂ ਨੂੰ ਵੀ ਸਾਡੀ ਮਾਲਕੀ ਆ, ਸਾਡੇ ਹਿੱਸਿਆਂ ਚੋਂ ਕੱਟ ਕੇ ਜ਼ਮੀਨ ਦਿੱਤੀ ਹੋਈ ਆ। ਉੱਥੇ ਕੇਸ ਚੱਲਣ ਡਿਆ, ਸੁਪਰੀਮ ਕੋਰਟ 'ਚ ਸਟੇ ਆ, ਪਰ ਫੇਰ ਵੀ ਇਹ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਲਾ ਕੇ, ਪ੍ਰਬੰਧਕ ਲਾ ਕੇ ਲੋਕਾਂ ਨੂੰ ਗਲਤ ਰਸੀਦਾਂ ਕਰਕੇ ਲੋਕਾਂ ਕੋਲ ਪੈਸੇ ਵਸੂਲਦੇ ਆ। ਹਾਲਾਂਕਿ ਕਦੀ ਵੀ ਇਹਨਾਂ ਨੇ ਪਟਾ ਕੱਟ ਕੇ ਨਹੀਂ ਦਿੱਤਾ ਵੀ ਤੁਸੀਂ ਸਾਡੇ ਪਟੇਦਾਰ ਹੋ, ਤੁਸੀਂ ਪੰਚਾਇਤ ਦੀ ਪੈਲੀ ਆਏ। ਇਹ ਦੱਸਣ, ਇਹ ਮੁਰਾਦਪੁਰ ਦੀ ਪੰਚਾਇਤ ਦੀ ਪੈਲੀ ਆ, ਸਾਰੀ ਪੰਚਾਇਤ ਦੀ ਪੈਲੀ ਆ ਇਹ ਜਿਹੜੀ ਇਹ ਮੁਰਾਦਪੁਰੀਏ ਲੋਕ ਵਾਹੁਣ ਡਏ ਆ। ਇਹ ਲੋਕਾਂ ਨੇ ਜਵਾਹਾਂ ਪੁੱਟ-ਪੁੱਟ ਕੇ ਪੈਲੀਆਂ ਬਣਾਈਆਂ। ਜਦੋਂ ਇਹ ਪ੍ਰਸ਼ਾਸਨ ਜਾਂ ਅਫਸਰਸ਼ਾਹੀ ਜਾਂ ਮੰਤਰੀ ਸੰਤਰੀਆਂ ਦੇ ਮਨ ਨੂੰ ਖੌਲ ਪੈਂਦਾ, ਇਹ ਸਾਡੇ ਕੋਲ ਕਿਉਂ ਨਹੀਂ ਆ ਜਾਂਦੀ? ਇਸ ਕਰਕੇ ਜਾਣ ਬੁੱਝ ਕੇ ਹੀ ਜਦੋਂ ਇੱਥੇ ਇਲੈਕਸ਼ਨ ਹੁੰਦੀ ਆ, ਪ੍ਰਬੰਧਕ ਲਾਉਣ ਦੇ ਬਹਾਨੇ ਨਾਲ ਮੁਰਾਦਪੁਰ ਦੇ ਐਨਸੀਓ ਨਹੀਂ ਦਿੱਤੀਆਂ ਜਾ ਰਹੀਆਂ। ਇਹ ਲਗਾਤਾਰ ਜਿੱਦਣ ਦੀ ਇਲੈਕਸ਼ਨ ਡਿਕਲੇਅਰ ਹੋਈ ਹੈ, 25 ਤਰੀਕ ਦੀ ਇਲੈਕਸ਼ਨ ਡਿਕਲੇਅਰ ਹੋਈ ਆ, 27 ਤਰੀਕ ਤੋਂ ਕਾਗਜ਼ ਭਰਨ ਲੱਗੇ ਆ ਲੋਕ। 27 ਤਰੀਕ ਤੋਂ ਲਗਾਤਾਰ ਖੱਜਲ ਖਰਾਬ ਹੋਣ ਡਏ ਆ। 27 ਤਰੀਕ ਤੋਂ 4 ਤਰੀਕ ਤੱਕ ਕਾਗਜ਼ ਭਰੇ ਜਾਣੇ ਆ, ਪਰ ਲੋਕ ਅਜੇ ਧਰ ਧਰ ਮਾਰੇ ਮਾਰੇ ਤੁਰੇ ਫਿਰਦੇ ਆ ਵੀ ਕਿਸੇ ਨੂੰ ਐਨਓਸੀ ਨਹੀਂ ਮਿਲੀ, ਨੋ ਆਬਜੈਕਸ਼ਨ ਸਰਟੀਫਿਕੇਟ ਨਹੀਂ ਮਿਲਿਆ। ਬੇਸ਼ੱਕ ਇਹਨਾਂ ਨੇ ਹਲਫੀਆ ਬਿਆਨ ਦਾ ਚੋਣ ਕਮਿਸ਼ਨ ਨੇ ਦਿੱਤਾ, ਪਰ ਉਹਦੀ ਵਰਡਿੰਗ ਸਮਝਾਉਣ ਲਈ, ਉਹ ਵਰਡਿੰਗ ਦੇਣ ਲਈ ਅਜੇ ਕੋਈ ਅਧਿਕਾਰੀ ਆਇਆ ਨਹੀਂ, ਦੱਸਿਆ ਨਹੀਂ ਹੈ।
ਤੁਸੀਂ ਇਸ ਸੰਬੰਧ ਚ ਬੀਡੀਓ ਸਾਹਿਬ ਨਾਲ ਗੱਲ ਕੀਤੀ ਆ?
ਬੀਡੀਓ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦਾ ਤੁਸੀਂ ਹਲਫੀਆ ਬਿਆਨ ਦੇ ਦਿਓ। ਕਿਸ ਢੰਗ ਦਾ ਹਲਫੀਆ ਬਿਆਨ ਦੇਣਾ, ਕਿਹੜੀ ਉਹਦੀ ਵਰਡਿੰਗ ਆ, ਉਹ ਨਹੀਂ ਦੇਣ ਦੇ। ਉਹ ਵਰਡਿੰਗ ਦੱਸ ਦੇਣ, ਦੇ ਦੇਣ, ਵੀ ਅਸੀਂ ਆਪੇ ਪਤਾ ਕਰ ਲਾਂਗੇ ਕਿਹੜੀ ਕਿਹੜੀ ਕਿੱਥੇ ਕਿੱਥੇ ਤੁਸੀਂ ਡਿਫਾਲਟਰ ਆ, ਪਰ ਉਹ ਦੇਣ ਨਹੀਂ ਦੇ। ਲੋਕਾਂ ਨੂੰ ਗੁੰਮਰਾਹ ਕਰ ਰਹੇ, ਹਲਫੀਆ ਬਿਆਨ, ਹਲਫੀਆ ਬਿਆਨ ਕਹੀ ਜਾਂਦੇ ਆ, ਪਰ ਜ਼ਬਾਨੀ ਕਲਾਮੀ ਅਨਪੜ੍ਹ ਲੋਕਾਂ ਨੂੰ ਕੋਈ ਪਤਾ ਨਹੀਂ ਲੱਗਦਾ ਕਿਸ ਢੰਗ ਦਾ ਹਲਫੀਆ ਬਿਆਨ ਦੇਣ, ਕਿੱਦਾਂ ਦਾ ਦੇਣ, ਕੀ ਕੰਮ ਆਉਣਾ। ਇਸ ਕਰਕੇ ਸਾਨੂੰ ਮਜਬੂਰੀ ਵੱਸ ਇੱਥੇ ਧਰਨਾ ਲਾਉਣਾ ਪਿਆ ਬੀਡੀਓ ਦੇ ਸਾਹਮਣੇ। ਅੱਜ ਨਹੀਂ ਹੈ, ਇਹ ਹੋਰ ਪਿੰਡਾਂ 'ਚ ਵੀ, ਇਹ ਸਾਰੇ ਪੰਜਾਬ 'ਚ ਹੀ ਲੋਕਾਂ ਨੂੰ ਖੱਜਲ ਖਰਾਬ ਕਰਦੇ ਆ।
ਐਨਓਸੀ ਦੇ ਨਾਂ ਤੇ। ਤੇ ਇਸ ਕਰਕੇ ਅਸੀਂ ਅੱਜ ਜਿੰਨੇ ਚਿਰ ਇਹ ਮਾਮਲਾ ਹੱਲ ਨਾ ਪਿਆ, ਉੱਚ ਅਧਿਕਾਰੀ ਆ ਕੇ ਸਾਡਾ ਕੋਈ ਤਸੱਲੀ ਨਾ ਕਰਾ ਸਕਿਆ, ਸਾਨੂੰ ਕੋਈ ਸਪਸ਼ਟ ਨਾ ਕਰ ਸਕਿਆ, ਓਨੇ ਚਿਰ ਇੱਥੇ ਲਗਾਤਾਰ ਧਰਨਾ ਮਾਰ ਕੇ ਬੈਠਾਂਗੇ।
ਠੀਕ ਹੈ ਸਰ। ਅੱਜ ਪੰਚਾਇਤੀ ਚੋਣਾਂ ਆ ਰਹੀਆਂ ਵਾ, ਅੱਜ ਇੱਕ ਮੁਰਾਦ ਪਿੰਡ ਦੇ ਲੋਕ ਪਿੱਛੇ ਕਾਫੀ ਦੇਰ ਧਰਨਾ ਲਾਏ ਬੈਠੇ, ਕੀ ਕਾਰਨ ਹੈ ਸਰ?
ਅਸੀਂ ਲਗਭਗ ਜਿੱਦਣ ਦਾ ਵੀ ਇਹ ਪ੍ਰੋਸੈਸ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਦਾ ਚੱਲਿਆ ਆ, ਐਨਓਸੀ ਦੇਣ ਦੇ ਸੰਬੰਧ ਵਿੱਚ ਅਸੀਂ ਲਗਾਤਾਰ ਐਨਓਸੀ ਜਾਰੀ ਕਰ ਰਹੇ ਹਾਂ, ਜਿਹੜੀ ਸਾਡੀ ਕੱਲ ਲਗਭਗ 1500 ਤੋਂ ਉੱਪਰ ਡਿਸਪੈਚ ਰਜਿਸਟਰ ਦਿੱਤੇ ਫਿਰ ਸੀ, ਜਿਹੜੇ ਅਸੀਂ ਐਨਓਸੀ ਦੇ ਚੁੱਕੇ ਆ। ਤੇ ਅੱਜ ਉਹ ਲਗਭਗ 2000 ਦੇ ਕਰੀਬ ਜਿਹੜੇ ਆ ਸਾਡੇ ਐਨਓਸੀ ਜਾਰੀ ਹੋ ਜਾਣੇ ਆ, ਸਾਡੇ ਪੂਰੀ ਬਲਾਕ ਦੇ ਜਿੰਨੇ ਵੀ ਪਿੰਡ ਹੈਗੇ ਆ। ਇਹ ਮੁਰਾਦਪੁਰ ਬੇਟ ਦਾ ਖਾਸ ਮਸਲਾ ਇਹ ਆ ਵੀ ਇਹਨਾਂ ਦੀ 805 ਏਕੜ ਇੱਕ ਕਨਾਲ ਕੁਝ ਮਰਲੇ ਰਕਬਾ ਜਿਹੜਾ ਵਾ, ਇਹਦੇ ਉੱਤੇ ਮੁਰਾਦਪੁਰ ਦੇ ਬਹੁਤ ਸਾਰੇ ਪਿੰਡ ਵਾਸੀ ਜਿਹੜੇ ਆ ਉਹ ਨਜਾਇਜ਼ ਕਬਜ਼ਾ। ਪਿਛਲੀ ਜਿਹੜੀ ਗ੍ਰਾਮ ਪੰਚਾਇਤ ਬਣੀ ਆ 2019 ਤੋਂ 24, ਉਹਦੇ ਵਿੱਚ ਵੀ ਇਹਨਾਂ ਦੀ ਇੱਕ ਸਰਪੰਚ ਤੇ ਇੱਕ ਮੈਂਬਰੀ ਜਿਹੜੀ ਆ ਉਹ ਗ੍ਰਾਮ ਪੰਚਾਇਤ ਦੇ ਵਿੱਚ ਸ਼ਾਮਲ ਹੋ ਸਕੀ ਆ, ਬਾਕੀ ਸਾਰਾ ਨਜਾਇਜ਼ ਕਬਜ਼ਾ ਸੀ। ਮੈਂ ਇੱਥੇ ਥੋੜੇ ਦਿਨਾਂ ਤੋਂ ਨਵਾਂ ਆਇਆ ਸੀ, ਮੈਂ ਇਸ ਚੀਜ਼ ਨੂੰ ਦੇਖਿਆ, ਪੂਰੀ ਪੜਤਾਲ ਕੀਤੀ ਕਿ ਇਹ ਕੀ ਚੀਜ਼ ਹੈ ਮਸਲਾ। ਹੁਣ ਬੀਡੀਪੀਓ ਸਾਹਿਬ ਨਾਲ ਵੀ ਵਿਚਾਰ ਕੀਤੀ ਹੈ ਤੇ ਇਹਨਾਂ ਦਾ ਅਸਲ ਦੇ ਵਿੱਚ ਪਹਿਲਾਂ ਧਾਰਾ 7 'ਚ ਕੇਸ ਚੱਲਦਾ ਸੀ, ਧਾਰਾ 7 ਵਿੱਚੋਂ ਕੇਸ ਹਾਰ ਗਏ, ਫਿਰ ਇਹ ਚਲੇ ਗਏ ਸੀ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਤੋਂ ਵੀ ਕੇਸ ਹਾਰ ਗਏ, ਮੁੜ ਕੇ ਚਲੇ ਗਏ ਸੁਪਰੀਮ ਕੋਰਟ 'ਚ। ਹੁਣ ਸੁਪਰੀਮ ਕੋਰਟ ਨੇ ਇਹਨਾਂ ਨੂੰ ਸਟੇ ਦਿੱਤਾ ਹੈ ਜੀ। ਹੁਣ ਸਟੇ ਦੇ ਆਧਾਰ ਦੇ ਉੱਤੇ ਅਸੀਂ ਐਨਓਸੀ ਇਹਨਾਂ ਨੂੰ ਜਾਰੀ ਕਰਾਂਗੇ। ਉਹਦੇ ਵਿੱਚ ਅਸੀਂ ਇੱਕ ਐਫੀਡੇਵਿਟ ਵੀ ਲਵਾਂਗੇ ਕਿ ਜੇ ਕੋਈ ਕੱਲ ਨੂੰ ਕਿਸੇ ਵੀ ਤਰ੍ਹਾਂ ਦੀ ਸਾਡੀ ਕੋਈ ਗ੍ਰਾਮ ਪੰਚਾਇਤ ਦਾ ਜਿਹੜਾ ਵਾ ਨੁਕਸਾਨ ਨਾ ਹੋਵੇ ਤੇ ਉਹ ਇਹ ਦੇਣਦਾਰ ਹੋਣਗੇ। ਉਸ ਆਧਾਰ ਤੇ ਅਸੀਂ ਐਨਓਸੀ ਇਹਨਾਂ ਨੂੰ ਜਾਰੀ ਕਰਾਂਗੇ। ਬਾਕੀ ਐਨਓਸੀ ਨਾ ਦੇਣ ਵਾਲੀ ਕੋਈ ਕਿਸੇ ਤਰ੍ਹਾਂ ਦੀ ਗੱਲ ਨਹੀਂ। ਇਹ ਪੂਰੇ 132 ਪਿੰਡਾਂ ਵਿੱਚੋਂ ਅੱਜ 5-6 ਦਿਨ ਤੋਂ ਇਹ ਗੱਲਬਾਤ ਚੱਲਦੀ ਹੁੰਦੀ ਹੈ। ਮੇਰੇ ਖਿਆਲ ਕਿਸੇ ਪਿੰਡ ਨੇ ਵੀ ਇਦਾਂ ਦਾ ਇਤਰਾਜ਼ ਨਹੀਂ ਕਿਸੇ ਨੇ ਉਠਾਇਆ ਹੋਣਾ ਕਿ ਸਾਨੂੰ ਐਨਓਸੀ ਨਹੀਂ ਮਿਲਿਆ, ਨਾ ਮੇਰੇ ਸਟਾਫ ਵੱਲੋਂ ਤੇ ਨਾ ਕਿਸੇ ਪਿੰਡ ਵਾਸੀ ਵੱਲੋਂ ਹੀ। ਲੇਟ ਹੋ ਸਕਦੇ ਕਿਉਂਕਿ ਉਹ ਰਸ਼ ਜ਼ਿਆਦਾ ਹੋਣ ਕਰਕੇ।
ਸਰ, ਇਸੇ ਪਿੰਡ 'ਚ ਕੋਈ ਇਦਾਂ ਅਗਰ ਪਿਛਲੀ ਵੀ ਸਰ ਪੰਚਾਇਤੀ ਚੋਣਾਂ 'ਚ ਇਸ ਪਿੰਡ 'ਚ ਕੋਈ ਸਰਪੰਚ ਨਹੀਂ ਚੁਣਿਆ ਗਿਆ ਸੀ, ਕੀ ਕਾਰਨ?
ਉਹ ਇਹੀ ਕਾਰਨ ਜੀ, ਨਜਾਇਜ਼ ਕਬਜ਼ਾ, ਇਹਨਾਂ ਨੂੰ ਐਨਓਸੀ ਨਹੀਂ ਜਾਰੀ ਹੋ ਸਕਿਆ ਜੀ।
ਸਰ, ਹੁਣ ਇਹਨਾਂ ਨੂੰ ਐਨਓਸੀ ਜਾਰੀ
ਹੁਣ ਇਹਨਾਂ ਨੂੰ ਸਟੇ ਮਿਲਿਆ ਜੀ, ਸਟੇ ਦੇ ਬੇਸ ਦੇ ਉੱਤੇ ਦਿੱਤੇ ਜਾਣੇ ਆ।
ਠੀਕ ਹੈ, ਸ਼ੁਕਰੀਆ।
ਜੀ।